ਆਹ ਆਹ ਗੱਡਾ ਹੈਗਾ ਸਾਰੇ।
Charkha.
ਹਾਂ, ਜਿਵੇਂ ਆਪਣੇ ਸਰੀਰ ਦੇ ਪਾਰਟਸ ਨੇ ਨਾ, ਇਹਦੇ ਨਾਂ ਨੇ ਨਾ ਅੰਗਾਂ ਦੇ, ਇਹਦੇ ਅੰਗਾਂ ਦੇ ਨਾਂ ਨੇ।
ਹਾਂ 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 ਹਾਂ।
ਆਹ ਗੁੱਡੀ ਦਾ ਨਾਂ ਕੀ ਹੈ, ਐਂ ਦੱਸ ਦੋ, ਜਿਹਦੇ ਚ ਮਾਲ ਕ੍ਰਾਸ ਹੁੰਦੀ ਹੈ।
ਇਹ ਤਾਂ ਮੈਨੂੰ ਨਹੀਂ ਪਤਾ, ਇੰਨਾ ਨਹੀਂ ਪਤਾ ਚਰਖੇ ਬਾਰੇ।
ਕਿਉਂ ਨਹੀਂ?
ਮੈਨੂੰ ਨਹੀਂ ਪਤਾ ਇੰਨਾ। Charkha ਸਾਡੇ ਘਰੇ ਵੀ ਹੈਗਾ, ਪਰ ਮੈਨੂੰ ਇਹਦੇ ਪਾਰਟ ਬਾਰੇ ਨਹੀਂ ਪਤਾ।
ਹਾਂ,
ਆਹ ਤੰਗਲੀ ਮੈਨੂੰ ਲੱਗਦਾ। ਨਹੀਂ ਨਹੀਂ, ਇਹ ਨਹੀਂ, ਤੱਕਲਾ ਤੱਕਲਾ, ਹਾਂ ਇਹ ਤੱਕਲਾ।
ਨਹੀਂ ਨਹੀਂ, ਇਹ ਤੱਕ ਤੱਕਲਾ ਤੱਕਲਾ ਤੱਕ ਇਹ ਤੱਕਲਾ ਚੱਲ। ਮੈਂ ਗੁੱਡੀ ਬਾਰੇ ਪੁੱਛਿਆ, ਇਹਨਾਂ ਨੂੰ ਗੁੱਡੀਆਂ ਕਹਿੰਦੇ ਨੇ, ਪਰ ਇਹਦਾ ਨਾਂ ਅਲੱਗ ਹੈ।
ਇਹਦਾ ਮੈਨੂੰ ਨਾਂ ਨਹੀਂ ਪਤਾ। ਹਾਂ, ਇਹਦਾ ਸੈਂਟਰ ਵਾਲੇ ਦਾ ਅਲੱਗ ਹੈ।
ਇਹ ਜੀ ਚ ਮਾਲ ਟੱਪਦੀ ਹੈ ਹਰੇਕ ਦਿਨ, ਕਾੜ ਹੈ, ਠੀਕ ਹੈ ਨਾ, ਫੱਟ ਨੇਗੇ ਇਹ
ਅੱਛਾ, ਇਹ ਤਾਂ ਮੈਨੂੰ ਪਤਾ ਇਹਦੇ ਮੂਹਰੇ ਲੱਗਦੀ ਹੈ, ਇੱਥੋਂ ਧਾਗਾ ਨਿਕਲਦਾ ਜਦੋਂ ਉਧਰੋਂ ਚਲਾਉਣੇ ਆ।
ਨਾ। ਇਹਨੂੰ ਕੀ ਕਹਿੰਦੇ ਆ?
ਹਾਂ, ਇਹ ਮੈਨੂੰ ਕੱਲੀ ਕੱਲੀ ਚੀਜ਼ ਬਾਰੇ ਨਹੀਂ ਪਤਾ।
ਇਹਨੂੰ ਕੀ ਕਹਿੰਦੇ ਆ?
ਹਾਂ, ਬੀੜ।
ਇਹਨੂੰ ਬੀੜ ਕਹਿੰਦੇ ਆ।
ਅੱਛਾ
ਜਿਹੜੀ ਆਹ ਲੱਗੀ ਹੋਈ ਇਹਨੂੰ ਬੀੜੀ ਕਹਿੰਦੇ ਆ।
ਅੱਛਾ,
ਆਹ ਚਰਮਖਾਂ ਨੇ, ਇੱਕ ਇੱਕ ਚੀਜ਼ ਦਾ ਨਾਂ ਹੈ, ਹੈਗੇ ਤਾਂ ਧਾਗੇ ਲਈ ਬੈਠੇ ਆ।
ਓਕੇ। ਹਾਂ,
ਪਤਾ ਲੱਗਿਆ? ਇਹ ਬੀੜੀ ਆ, ਇਹ ਬੀੜ ਹੈ।
ਬੀੜ ਹੈ।
ਬੀੜੀ ਛੋਟੀ ਆ, ਬੀੜ ਵੱਡੀ ਹੈ, ਇਹ ਜਮਾਲ ਚੱਲਦੀ ਹੈ।
ਹਾਂ,
ਪਤਾ ਲੱਗਿਆ ਤੈਨੂੰ? ਹੈਂ, ਤੇ ਹੁਣ ਤੈਨੂੰ ਹੋਰ ਦੱਸ ਦੇਣਾ।
ਬਾਈ ਨੂੰ ਪਤਾ ਹੋਣਾ।
ਸਿੱਖੀ ਜਾਂਦੇ ਕੋ ਸਰ ਤੋਂ।
ਅੱਛਾ, ਬਾਈ ਕਹਿੰਦੇ ਸਿੱਖੀ ਜਾਂਦੇ ਨਾਲ ਨਾਲ।
ਆਹ ਮੁੰਨੇ ਨੇ,
ਅੱਛਾ, ਆਹ ਮੁੰਨੇ ਨੇੜੇ ਲੱਗੇ ਨੇ।
ਇਹ ਇਹ ਮੁੰਨੇ ਨੇ, ਇਹ ਫੱਟ ਨੇ।
ਅੱਛਾ,
ਇਹ ਦੋਨੋਂ ਫੱਟਾਂ ਨੂੰ ਜੋੜਨ ਵਾਸਤੇ ਕਿਤੇ ਗੋਲ ਜਿਹਾ ਲੱਗਿਆ, ਦੇਖ, ਚੈੱਕ ਕਰੋ, ਲੱਗਿਆ ਨਾ ਲੱਗਿਆ?
ਹਾਂ ਹਾਂ,
ਇਹਨੂੰ ਕੀ ਕਹਿੰਦੇ ਪਤਾ? ਇਹਨੂੰ ਮਝੇਰੂ ਕਹਿੰਦੇ ਆ।
ਮਝੇਰੂ।
ਹਾਂ।
ਉਹ Charkha ਤਾਂ ਸਾਰਿਆਂ ਨੇ ਸੁਣਿਆ ਹੋਊਗਾ, ਕੱਲੇ ਕੱਲੇ ਪਾਰਟ ਦੇ ਨਾਮ ਮੈਨੂੰ ਲੱਗਦਾ ਪਹਿਲੀ ਵਾਰ ਸੁਣੇ ਹੋਏ ਆ।
ਅੱਛਾ, ਹੁਣ ਆ ਅੱਜ ਤੈਨੂੰ ਮੈਂ ਦੱਸੂਗਾ, ਉਹ ਗੁੱਡੀ ਦਾ ਨਾਂ ਵੀ ਦੱਸੂ ਤੈਨੂੰ ਮੈਂ।
ਹਾਂ ਹਾਂ।
ਅੱਛਾ, ਜਿਹੜਾ ਆਹ ਇਹਦੇ ਵਿੱਚ ਲੋਹੇ, ਆਹ ਲੋਹੇ ਦਾ ਚੱਲਦਾ ਸਰੀਆ, ਹਾਂ, ਇਹਦੇ ਇਹਦੇ ਦੋ ਨਾਂ ਨੇ, ਇੱਕ ਗੁੱਝ ਤੇ ਇੱਕ ਲੱਠ।
ਅੱਛਾ, ਇਹਦੇ ਵਿੱਚ ਕੁਝ ਤੇ ਲੱਠ।
ਇਹਨੂੰ ਗੁੱਝ ਵੀ ਕਹਿੰਦੇ ਨੇ, ਲੱਠ ਵੀ ਕਹਿੰਦੇ ਨੇ, ਸਮਝ ਗਏ ਨਾ?
ਅੱਛਾ, ਜਿਹੜਾ ਆਹ ਲੋਹਾ ਲੱਗਿਆ ਹੈ।
ਕੁਝ ਚਰਖੇ ਦੀ ਬੋਲੀ ਵੀ ਐਵੇਂ ਤੈਨੂੰ ਭਰਮ ਪਿਆ।
ਹਾਂ ਓਏ ਹਾਂ, ਐਵੇਂ ਤੈਨੂੰ ਭਰਮ ਪਿਆ। ਇੱਕ ਇੱਕ ਤੂੰ ਬੋਲੇ, ਇੱਕ ਤੂੰ ਬੋਲੇ, ਇੱਕ ਮੈਂ ਬੋਲਾਂ, ਤੀਜੀ ਚਰ ਚਰਖੇ ਦੀ ਗੁੱਝ ਬੋਲੇ।
ਅੱਛਾ, ਹਾਂ
ਆਹ ਚੀਜ਼ ਹੈ, ਆਹ ਦੇਖ, ਆਹ ਹੱਥੀ ਹੈ, ਇਹ ਹੱਥੀ ਹੈ।
ਆਹ ਜਦੋਂ ਆਪਾਂ
ਜਿਹੜੀਆਂ ਇਹਦੇ ਵਿੱਚ ਲੱਗੀਆਂ ਹੁੰਦੀਆਂ ਨੇ ਚਾਮੜੇ ਦੀਆਂ, ਉਹਨੂੰ ਕੱਥਾਂ ਕਹਿੰਦੇ ਨੇ, ਉਹਨੂੰ ਕੱਥਾਂ ਕਹਿੰਦੇ ਨੇ।
ਹਾਂ ਕੱਥਾਂ। ਅੱਛਾ,
ਇਹਨੂੰ ਭੜੁੰਗ ਕਹਿੰਦੇ ਨੇ।
ਪੜੋਂਗ ਆ ਸੈਂਟਰ ਵਾਲੇ ਨੂੰ।
ਹਾਂ, ਇਹਨੂੰ ਭੜੁੰਗ ਕਹਿੰਦੇ ਆ।
ਹਾਂ, ਪੜੋਂਗ।
ਕਿਸੇ ਨੂੰ ਕਿਸੇ ਨੂੰ ਨਹੀਂ ਪਤਾ।
ਨਹੀਂ ਪਤਾ।
ਮੇਰੀ ਫੇਸਬੁੱਕ ਤੇ ਪਾਈ ਹੋਈ, ਦੱਸੋ ਕੀ ਹੈ।
ਹਾਂ, ਉਹ ਚਰਖੇ ਦੇ ਕੱਲੇ ਕੱਲੇ ਪਾਰਟ ਬਾਰੇ ਜਾਣਨਾ ਤੁਸੀਂ, ਇਹ ਵੀਡੀਓ ਜ਼ਰੂਰ ਦੇਖਿਓ। ਇਹਨੂੰ ਭੜੁੰਗ ਕਹਿੰਦੇ ਨੇ ਤੇ ਇਹ ਵਾਲੀਆਂ
ਹਾਂ, ਇਹ ਗੁੱਡੀਆਂ।
ਗੁੱਡੀਆਂ।
ਹਾਂ,
ਭੜੁੰਗ ਜੀ ਚੋਂ ਆਹ ਧਾਗਾ ਜਾਂਦਾ ਤੇ ਆਹ ਗੁੱਡੀਆਂ ਨੇ ਦੋ।
ਅੱਛਾ।